ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 9। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵਾਲਾਂ ਨੂੰ ਕਾਲੇ ਕਰਨ ਦਾ ਘਰੇਲੂ ਨੁਸਖਾ। ਠੀਕ ਹੈ ਜੀ, ਇਹਨੂੰ ਆਪਾਂ ਘਰੇ ਤਿਆਰ ਕਰਾਂਗੇ, ਇਹਨੂੰ ਆਪਾਂ ਡਾਈ ਵੀ ਕਹਿ ਸਕਦੇ ਹਾਂ ਤੇ ਬਿਲਕੁਲ ਹੀ ਸਸਤੇ ਦੇ ਵਿੱਚ ਤਿਆਰ ਹੋ ਜੂਗੀ। ਇਹ ਬਹੁਤ ਹੀ ਨੈਚੁਰਲ ਤਰੀਕੇ ਨਾਲ, ਕੋਈ ਇਹਦਾ ਸਾਈਡ ਇਫੈਕਟ ਨਹੀਂ ਤੇ ਇਹਦੇ ਨਾਲ ਵਾਲ ਜਿਹੜੇ ਆਪਣੇ ਬਿਲਕੁਲ ਕਾਲੇ ਹੋ ਜਾਂਦੇ ਨੇ। ਸੋ ਮੈਂ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰੂੰਗੀ, ਕਿਵੇਂ ਤੁਸੀਂ ਉਹਨੂੰ ਬਣਾਉਣਾ, ਕਿਵੇਂ ਤੁਸੀਂ ਉਹਨੂੰ ਲਾਉਣਾ, ਕਿੰਨਾ ਟਾਈਮ ਲਾ ਕੇ ਰੱਖਣਾ ਤੇ ਕੀ ਕੀ ਇਹ ਆਪਾਂ ਨੂੰ ਬੈਨੀਫਿਟ ਦਿੰਦਾ, ਸਾਰਾ ਕੁਝ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਇਹ ਪ੍ਰੋਬਲਮ ਹੈ ਜੀ ਆਪਾਂ ਨੂੰ ਸਾਰਿਆਂ ਨੂੰ ਹੀ ਆ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਆਪਾਂ ਦੇਖਦੇ ਹਾਂ ਛੋਟੀ ਛੋਟੀ ਉਮਰ ਦੇ ਵਿੱਚ ਹੀ ਵਾਲ ਜਿਹੜੇ ਆ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਆ। ਇਹਦਾ ਸਭ ਤੋਂ ਪਹਿਲਾ ਕਾਰਨ ਜਿਹੜਾ ਆਉਂਦਾ ਉਹ ਤਾਂ ਖੁਰਾਕ ਹੀ ਆਉਂਦਾ, ਕਿਉਂਕਿ ਅਸੀਂ ਉਹ ਖੁਰਾਕ ਨਹੀਂ ਖਾ ਰਹੇ ਜਿਹੜੀ ਸਾਡੇ ਸਰੀਰ ਨੂੰ ਚਾਹੀਦੀ ਹੈ, ਜਿਹੜੀ ਸਾਡੇ ਵਾਲਾਂ ਨੂੰ, ਸਾਡੀ ਸਕਿਨ ਨੂੰ, ਸਾਡੀ ਬਾਡੀ ਨੂੰ ਚਾਹੀਦੀ ਆ। ਅਸੀਂ ਅੱਜ ਕੱਲ੍ਹ ਤਲੀਆਂ ਫਲੀਆਂ ਚੀਜ਼ਾਂ ਜਾਂ ਆਪਾਂ ਜਿਹੜੀਆਂ ਬਾਜ਼ਾਰ ਦੇ ਵਿੱਚੋਂ ਚੀਜ਼ਾਂ ਲੈ ਕੇ ਖਾਂਦੇ, ਉਹਨਾਂ 'ਚ ਵੀ ਬਹੁਤ ਸਾਰੀ ਮਿਲਾਵਟ ਹੁੰਦੀ ਆ। ਜਿਹੜੀਆਂ ਆਪਾਂ ਦਾਲਾਂ ਸਬਜ਼ੀਆਂ ਵੀ ਖਾ ਰਹੇ ਹਾਂ ਅੱਜ ਕੱਲ੍ਹ, ਉਹਨਾਂ ਵਿੱਚ ਵੀ ਬਹੁਤ ਜ਼ਿਆਦਾ ਸਬਜ਼ੀਆਂ ਦੇ ਵਿੱਚ ਇੰਜੈਕਸ਼ਨ ਵਗੈਰਾ ਲੱਗੇ ਹੁੰਦੇ ਆ, ਹਨਾ। ਸੋ ਉਹਦਾ ਵੀ ਆਪਣੇ ਸਰੀਰ 'ਤੇ ਫਿਰ ਨੁਕਸਾਨ ਪੈਂਦਾ। ਪਹਿਲਾਂ ਜਿਹੜਾ ਹੁੰਦਾ ਸੀ ਕੁਦਰਤੀ ਤਰੀਕੇ ਨਾਲ ਸਬਜ਼ੀਆਂ ਉਗਾਉਂਦੇ, ਦੇਸੀ ਖਾਦ ਵਗੈਰਾ ਪਾਉਂਦੇ, ਤਾਂ ਇਹਨਾਂ ਚੀਜ਼ਾਂ ਨਾਲ ਵੀ ਬਹੁਤ ਅਸਰ ਪੈਂਦਾ ਸਾਡੀ ਸਿਹਤ ਦੇ ਉੱਤੇ, ਸਾਡੇ ਵਾਲਾਂ ਉੱਤੇ, ਸਾਡੀ ਸਕਿਨ ਉੱਤੇ। ਦੂਜਾ ਜਿਹੜਾ ਮੇਨ ਕਾਰਨ ਆ ਜਾਂਦਾ ਹੈ ਜੀ ਵਾਲਾਂ ਦਾ ਚਿੱਟੇ ਹੋਣ ਦਾ, ਉਹ ਅੱਜ ਕੱਲ੍ਹ ਦੀ ਸਟ੍ਰੈਸ ਲਾਈਫ, ਵੀ ਅੱਜ ਕੱਲ੍ਹ ਆਪਾਂ ਨੂੰ ਟੈਨਸ਼ਨ ਇੰਨੀ ਜ਼ਿਆਦਾ ਰਹਿੰਦੀ ਹੈ, ਭੱਜ ਦੌੜ ਜ਼ਿੰਦਗੀ ਵਿੱਚ ਇੰਨੀ ਜ਼ਿਆਦਾ ਰਹਿੰਦੀ ਹੈ ਵੀ ਅਸੀਂ ਉਸ ਦੌੜ ਵਿੱਚ ਭੱਜਦੇ ਭੱਜਦੇ ਸਾਨੂੰ ਇੰਨਾ ਜ਼ਿਆਦਾ ਸਟ੍ਰੈਸ ਹੋ ਜਾਂਦਾ ਹੈ, ਹਰ ਟਾਈਮ ਆਪਾਂ ਓਵਰ ਥਿੰਕਿੰਗ ਕਰਦੇ ਹਾਂ। ਉਹਦੇ ਨਾਲ ਫਿਰ ਆਪਾਂ ਨੂੰ ਉਹਦਾ ਜਿਹੜਾ ਅਸਰ ਹੈ ਨਾ ਸਿਰਫ ਆਪਣੇ ਦਿਮਾਗ 'ਤੇ ਪੈਂਦਾ, ਆਪਣੇ ਵਾਲਾਂ 'ਤੇ, ਆਪਣੀ ਸਕਿੰਨ 'ਤੇ, ਆਪਣੀ ਸਿਹਤ 'ਤੇ ਵੀ ਉਸ ਚੀਜ਼ ਦਾ ਫਿਰ ਅਸਰ ਪੈਂਦਾ, ਜਿਹਦੇ ਨਾਲ ਫਿਰ ਆਪਾਂ ਨੂੰ ਉਹ ਚੀਜ਼ਾਂ ਦਿਖਣੀਆਂ ਸ਼ੁਰੂ ਹੁੰਦੀਆਂ। ਅਤੇ ਅੱਜ ਦੇ ਟਾਈਮ ਦੇ ਵਿੱਚ ਦੇਖੋ ਤੁਸੀਂ ਛੋਟੀ ਛੋਟੀ ਉਮਰ ਦੇ ਵਿੱਚ ਹੀ ਵਾਲ ਜਿਹੜੇ ਚਿੱਟੇ, ਵਿਆਹ ਤੋਂ ਪਹਿਲਾਂ ਹੀ ਵਾਲ ਜਿਹੜੇ ਆ ਉਹ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਨੇ। ਇਹ ਦੋ ਮੇਨ ਕਾਰਨ ਨੇ ਅੱਜ ਦੇ ਟਾਈਮ ਦੇ ਵਿੱਚ। ਅਤੇ ਜੇ ਆਪਾਂ ਖੁਰਾਕ ਸਹੀ ਕਰ ਲਈਏ, ਖੁਰਾਕ ਦੇ ਵਿੱਚ ਜਿਹੜਾ ਵਾਲਾਂ ਵਾਸਤੇ ਸਭ ਤੋਂ ਵਧੀਆ ਚੀਜ਼ ਆ ਔਲਾ ਗਾ। ਔਲਾ ਜ਼ਰੂਰ ਖਾਓ, ਦੋ ਔਲੇ ਡੇਲੀ ਦੇ ਜ਼ਰੂਰ ਖਾਓ, ਚਾਹੇ ਉਹਦੀ ਚਟਨੀ ਬਣਾ ਲਓ, ਚਾਹੇ ਤੁਸੀਂ ਅਚਾਰ ਪਾ ਕੇ ਖਾਓ ਉਹਦਾ, ਚਾਹੇ ਤੁਸੀਂ ਜੂਸ ਕੱਢ ਕੇ ਪੀਓ ਔਲਿਆਂ ਦਾ।
ਔਲੇ ਜ਼ਰੂਰ ਐਡ ਕਰੋ। ਔਲੇ ਆਪਣੀਆਂ ਅੱਖਾਂ ਵਾਸਤੇ ਬਹੁਤ ਚੰਗੇ ਨੇ, ਆਪਣੇ ਵਾਲਾਂ ਵਾਸਤੇ ਬਹੁਤ ਚੰਗੇ ਨੇ। ਔਲੇ ਤਾਂ ਇੱਕ ਤਰ੍ਹਾਂ ਦਾ ਅੰਮ੍ਰਿਤ ਹੈ ਵਾਲਾਂ ਵਾਸਤੇ ਤੇ ਅੱਖਾਂ ਵਾਸਤੇ। ਤੇ ਹੁਣ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਜਿਹੜੀ ਇਹ ਡਾਈ ਬਣਾਉਣੀ ਆ, ਆਪਾਂ ਬਣਾਉਣੀ ਕਿਸ ਤਰੀਕੇ ਨਾਲ ਆ। ਮੈਂ ਤੇ ਮੇਰੀ ਮੰਮੀ ਨੇ ਦੋਨਾਂ ਨੇ ਮਿਲ ਕੇ ਬਣਾਈ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਫਿਰ ਉਸ ਤੋਂ ਬਾਅਦ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਇਹਨੂੰ ਲਾਉਣਾ ਕਿਵੇਂ ਆ। ਠੀਕ ਹੈ ਜੀ, ਤੁਸੀਂ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਚੰਗੀ ਤਰ੍ਹਾਂ ਜ਼ਰੂਰ ਦੇਖਿਓ।
ਹਾਂਜੀ, ਜਿਹੜੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਇੱਕ ਤਰ੍ਹਾਂ ਦੀ ਅੰਮ੍ਰਿਤ ਹੈ ਸਾਡੇ ਵਾਲਾਂ ਵਾਸਤੇ। ਸਾਡੇ ਵਾਲਾਂ ਨੂੰ ਇੰਨਾ ਜ਼ਿਆਦਾ ਸੋਹਣਾ ਕਰ ਦੂਗੀ, ਜਿਵੇਂ ਟੀਵੀ ਦੇ ਵਿੱਚ ਆਪਾਂ ਦੇਖਦੇ ਹਾਂ ਸੇਮ ਉੱਦਾਂ ਦੇ ਆਪਣੇ ਵਾਲ ਹੋ ਜਾਣਗੇ। ਤੇ ਹੁਣ ਆਪਾਂ ਚਲੋ ਦੇਖਦੇ ਹਾਂ ਵੀ ਇਹਦੇ ਲਈ ਆਪਾਂ ਨੂੰ ਕੀ ਕੀ ਸਮਾਨ ਚਾਹੀਦਾ ਗਾ। ਤੇ ਇਹਦੇ ਲਈ ਆਪਾਂ ਨੂੰ ਇੱਕ ਸਰ੍ਹੋਂ ਦਾ ਤੇਲ ਚਾਹੀਦਾ, ਇੱਕ ਕੱਪ ਆਪਾਂ ਨੂੰ ਮੇਥੀ ਦਾਣਾ ਪਾਊਡਰ ਚਾਹੀਦਾ ਅਤੇ ਔਂਵਲੇ ਦਾ ਪਾਊਡਰ ਚਾਹੀਦਾ ਅਤੇ ਨਾਲ ਹੀ ਆਪਾਂ ਨੂੰ ਮਹਿੰਦੀ ਚਾਹੀਦੀ ਹੈ ਇਹਨੂੰ ਬਣਾਉਣ ਵਾਸਤੇ। ਤੇ ਹੁਣ ਆਪਾਂ ਤਰੀਕਾ ਸ਼ੇਅਰ ਕਰਦੇ ਹਾਂ ਕਿਵੇਂ ਬਣਾਉਣਾ। ਇੱਕ ਲੋਹੇ ਦੀ ਕੜਾਹੀ ਲੈ ਲੈਣੀ ਹੈ ਜੀ, ਉਹਦੇ ਵਿੱਚ ਇੱਕ ਕੱਪ ਪਾ ਲੈਣਾ ਆਪਾਂ ਸਰ੍ਹੋਂ ਦਾ ਤੇਲ। ਇਹਦੇ ਵਿੱਚ ਜ਼ਿਆਦਾ ਨਹੀਂ ਪਾਉਣਾ, ਇੱਕ ਕੱਪ ਹੀ ਪਾਉਣਾ। ਤੇ ਜੇ ਤੁਸੀਂ ਜ਼ਿਆਦਾ ਬਣਾਉਣਾ ਹੋਇਆ ਤਾਂ ਫਿਰ ਬਾਕੀ ਦੀਆਂ ਚੀਜ਼ਾਂ ਵੀ ਤੁਸੀਂ ਜ਼ਿਆਦਾ ਐਡ ਕਰ ਲਿਓ। ਲਓ ਜੀ, ਹੁਣ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਮੇਥੀ ਦਾਣਾ ਪਾਊਡਰ, ਜਿਹੜਾ ਪਾਊਡਰ ਮਾਰਕੀਟ ਵਿੱਚੋਂ ਵੀ ਮਿਲ ਜਾਂਦਾ ਬਣਿਆ ਬਣਾਇਆ ਮੇਥੀ ਦਾ ਪਾਊਡਰ। ਤੁਸੀਂ ਚਾਹੋ ਘਰੇ ਵੀ ਮਿਕਸੀ 'ਚ ਪੀਸ ਕੇ ਬਣਾ ਸਕਦੇ ਹੋ, ਮੈਂ ਘਰੇ ਪੀਸਿਆ ਹੋਇਆ ਲੈਤਾ ਤੇ ਇਹਦੇ ਵਿੱਚ ਐਡ ਕਰ ਲੈਣਾ। ਠੀਕ ਹੈ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਔਲੇ ਦਾ ਪਾਊਡਰ ਤੇ ਇੱਕ ਚਮਚ ਹੀ ਮਹਿੰਦੀ, ਜਿਹੜੀ ਵਾਲਾਂ ਨੂੰ ਲਾਉਣ ਵਾਲੀ ਮਹਿੰਦੀ ਵੀ ਹੁੰਦੀ ਹੈ। ਤੁਸੀਂ ਸੋਚੋਗੇ ਉਹਦੇ ਨਾਲ ਵਾਲ ਲਾਲ ਹੋ ਜਾਣਗੇ, ਨਹੀਂ ਜੀ, ਇਹਦੇ ਨਾਲ ਵਾਲ ਲਾਲ ਨਹੀਂ ਹੁੰਦੇ, ਇਹ ਆਪਣੇ ਵਾਲਾਂ ਨੂੰ ਮੋਇਸਚਰ ਦਊਗੀ, ਤਾਂ ਹੀ ਆਪਾਂ ਇੱਕ ਚਮਚ ਇਹਦੇ ਵਿੱਚ ਐਡ ਕੀਤਾ, ਆਪਾਂ ਜ਼ਿਆਦਾ ਇਹਨੂੰ ਐਡ ਨਹੀਂ ਕੀਤਾ। ਉਹ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਇੱਦਾਂ ਮਿਕਸ ਕਰ ਲੈਣਾ, ਗੈਸ ਔਨ ਕਰਨਾ, ਜਿਹਨੂੰ 5 ਮਿੰਟ ਸੇਕ ਲਵਾਉਣਾ। ਦੇਖੋ 5 ਮਿੰਟ ਸੇਕ ਲਵਾਉਣ ਤੋਂ ਬਾਅਦ ਇੱਦਾਂ ਦਾ ਇਹਦਾ ਕਲਰ ਹੋ ਗਿਆ। ਆਹ ਜਿਹੜਾ ਕਲਰ ਤੁਸੀਂ ਦੇਖ ਰਹੇ ਹੋ ਜੀ, 24 ਘੰਟੇ ਰੱਖਣ ਤੋਂ ਬਾਅਦ ਆ। ਜਦੋਂ 5 ਮਿੰਟ ਸੇਕ ਲਵਾ ਲਿਆ, 24 ਘੰਟੇ ਲਈ ਆਪਾਂ ਇਹਨੂੰ ਢੱਕ ਕੇ ਰੱਖ ਦੇਣਾ। ਤੁਸੀਂ ਦੇਖੋ ਬਿਲਕੁਲ ਕਾਲਾ ਹੋ ਗਿਆ, ਡਾਈ ਦੀ ਜਿਵੇਂ ਆਪਾਂ ਡਾਈ ਨਹੀਂ ਲਾਉਂਦੇ ਉਨਾ ਕਾਲਾ ਗਾੜਾ ਪੇਸਟ ਬਣ ਗਿਆ ਗਾ। ਬਹੁਤ ਹੀ ਵਧੀਆ ਜੀ ਵਾਲਾਂ ਵਾਸਤੇ, ਬਹੁਤ ਆਪਣੇ ਵਾਲਾਂ ਨੂੰ ਫਾਇਦਾ ਪਹੁੰਚਦਾ। ਦੇਖੋ ਮੈਂ ਹੱਥ ਤੇ ਲਾ ਕੇ ਦਿਖਾ ਰਹੀ ਹਾਂ, ਤੁਸੀਂ ਵੀ ਗਲਵਜ਼ ਪਾ ਕੇ ਲਾਉਣਾ, ਨਹੀਂ ਤਾਂ ਹੱਥ ਜਿਹੜੇ ਆਪਣੇ ਕਾਲੇ ਹੋ ਜਾਣਗੇ। ਵਾਲਾਂ 'ਚ ਵੀ ਲਾਉਣ ਵੇਲੇ ਤੁਸੀਂ ਗਲਵਜ਼ ਪਾ ਲਿਓ ਤੇ ਫਿਰ ਉਸ ਤੋਂ ਬਾਅਦ ਵਾਲਾਂ ਨੂੰ ਲਾਇਓ ਤੇ ਵਾਲ ਤੁਸੀਂ ਦੇਖਦੇ ਰਹਿ ਜਾਓਗੇ।
ਹਾਂਜੀ, ਇਹ ਸੀ ਤਰੀਕਾ ਜੀ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਵੀ ਆਪਾਂ ਇਹਨੂੰ ਕਿਸ ਤਰੀਕੇ ਦੇ ਨਾਲ ਬਣਾਉਣਾ ਗਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਇਹਨੂੰ ਲਾਉਣਾ ਕਿਸ ਤਰੀਕੇ ਨਾਲ ਆ। ਦੇਖੋ ਜੀ, ਜੇ ਤਾਂ ਤੁਸੀਂ ਇਹਨੂੰ ਸਵੇਰ ਦੇ ਟਾਈਮ ਜਾਂ ਦੁਪਹਿਰ ਦੇ ਟਾਈਮ ਲਾਉਂਦੇ ਹੋ ਤਾਂ ਫਿਰ ਤੁਸੀਂ ਇਹਨੂੰ 2 ਤੋਂ 3 ਘੰਟੇ ਲਾ ਕੇ ਰੱਖਣਾ। ਅਗਰ ਤੁਸੀਂ 3 ਘੰਟੇ ਲਾ ਲੈਂਦੇ ਹੋ ਤਾਂ ਬਹੁਤ ਜ਼ਿਆਦਾ ਵਧੀਆ। ਤੇ ਜੇ ਤੁਸੀਂ ਇਹਨੂੰ ਆਥਣ ਦੇ ਟਾਈਮ ਲਾਉਂਦੇ ਹੋ, ਯਾਨੀ ਕਿ ਰਾਤ ਨੂੰ ਪੈਣ ਦੇ ਟਾਈਮ ਲਾਉਂਦੇ ਹੋ, ਤਾਂ ਫਿਰ ਤੁਸੀਂ ਸਾਰੀ ਰਾਤ ਰੱਖੋਗੇ, ਫਿਰ ਉਹ ਹੋਰ ਵੀ ਜ਼ਿਆਦਾ ਫਾਇਦਾ। ਠੀਕ ਹੈ, ਕਿਉਂਕਿ ਚੰਗੀ ਤਰ੍ਹਾਂ ਆਪਣੇ ਵਾਲਾਂ ਨੂੰ ਖੁਰਾਕ ਮਿਲ ਜੂ, ਜੋ ਗੁਣ ਇਹ ਚੀਜ਼ ਦੇ ਵਿੱਚ ਹੈਗੇ ਨੇ, ਠੀਕ ਹੈ, ਇਸ ਡਾਈ ਦੇ ਵਿੱਚ ਹੈਗੇ ਨੇ, ਉਹ ਚੰਗੀ ਤਰ੍ਹਾਂ ਗੁਣ ਸਾਡੇ ਵਾਲਾਂ ਦੀਆਂ ਜੜ੍ਹਾਂ ਤੱਕ ਪਹੁੰਚਣਗੇ। ਹੁਣ ਤੁਸੀਂ ਸੋਚੋਗੇ ਵੀ ਕੀ ਇਹਨੂੰ ਇੰਨਾ ਟਾਈਮ ਲਾ ਕੇ ਰੱਖਣਾ ਜ਼ਰੂਰੀ ਆ? ਦੇਖੋ ਜੀ, ਜਿਹੜੀਆਂ ਬਾਜ਼ਾਰ ਦੇ ਵਿੱਚ ਆਪਾਂ ਡਾਈਆਂ ਲੈ ਕੇ ਆਉਂਦੇ ਹਾਂ, ਉਹਨਾਂ ਵਿੱਚ ਕੈਮੀਕਲ ਹੁੰਦੇ ਨੇ ਤੇ ਕੈਮੀਕਲ ਸਾਡੇ ਵਾਲਾਂ ਨੂੰ ਬਹੁਤ ਛੇਤੀ ਕਾਲਾ ਕਰਦੇ ਨੇ, ਮਤਲਬ ਕਿ 10, 15, 20 ਮਿੰਟ ਦੇ ਵਿੱਚ ਉਹ ਕਾਲੇ ਕਰ ਦਿੰਦੇ ਨੇ। ਪਰ ਜਿੰਨੀ ਸਪੀਡ ਦੇ ਨਾਲ ਉਹ ਵਾਲਾਂ ਨੂੰ ਨਾ ਆਪਣੇ ਕਾਲੇ ਕਰਦੇ ਨੇ, ਓਨੀ ਹੀ ਸਪੀਡ ਦੇ ਨਾਲ ਉਹ ਸਾਡੇ ਵਾਲਾਂ ਨੂੰ ਨੁਕਸਾਨ ਵੀ ਪਹੁੰਚਾਉਂਦੇ ਨੇ। ਹੁਣ ਤੁਸੀਂ ਸੋਚੋਗੇ ਕੀ ਨੁਕਸਾਨ ਪਹੁੰਚਾਉਂਦੇ ਹੋਣਗੇ। ਜਿਹੜੀਆਂ ਮੇਰੀਆਂ ਭੈਣਾਂ ਨੇ, ਵੀਰਾਂ ਨੇ ਉਹਨਾਂ ਨੂੰ ਲਾਉਣਾ ਛੱਡਿਆ ਉਹ ਚੀਜ਼ ਸਮਝ ਸਕਦੇ ਆ ਇਸ ਗੱਲ ਨੂੰ, ਕਿਉਂਕਿ ਦੇਖੋ ਇਹਦੇ ਨਾਲ ਸਾਡੇ ਵਾਲ ਅਗਰ ਮੰਨ ਲਓ 50% ਚਿੱਟੇ ਹੋਏ ਨੇ, ਫਿਰ ਇਹਦੇ ਨਾਲ 100% ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਆ ਡਾਈਆਂ ਦੇ ਨਾਲ, ਜਿਹੜੀਆਂ ਆਪਾਂ ਬਾਜ਼ਾਰ ਚੋਂ ਲੈ ਕੇ ਲਾਉਂਦੇ ਆ, ਕਿਉਂਕਿ ਉਹਨਾਂ 'ਚ ਕੈਮੀਕਲ ਹੁੰਦੇ ਆ, ਹਾਰਸ਼ ਕੈਮੀਕਲ ਹੁੰਦੇ ਆ। ਤੇ ਜੇ ਆਪਾਂ ਦੇਸੀ ਚੀਜ਼ ਕੋਈ ਬਣਾ ਕੇ ਲਾ ਰਹੇ ਆ ਨਾ, ਦੇਖੋ ਆਪਣੇ ਪੁਰਾਣੇ ਜਿਹੜੇ ਬਜ਼ੁਰਗ ਸੀ ਉਹ ਦੇਸੀ ਘਰੇਲੂ ਨੁਸਖੇ ਹੀ ਅਪਣਾਉਂਦੇ ਸੀ ਆਪਣੀ ਸਿਹਤ ਲਈ, ਕੋਈ ਬਿਮਾਰੀ ਦੇ ਲਈ, ਤਾਂ ਉਹ ਦੇਖੋ ਆਪਣੇ ਨਾਲੋਂ ਜ਼ਿਆਦਾ ਲੰਬੀ ਉਮਰ ਵੀ ਉਹਨਾਂ ਦੀ ਹੁੰਦੀ ਸੀ ਤੇ ਜ਼ਿਆਦਾ ਹੈਲਦੀ ਵੀ ਆਪਣੇ ਨਾਲੋਂ ਹੁੰਦੇ ਸੀ, ਠੀਕ ਹੈ ਜੀ। ਉਹਨਾਂ ਦੇ ਵਾਲ ਵੀ ਛੇਤੀ ਨਹੀਂ ਕਾਲੇ ਹੁੰਦੇ ਸੀ, ਉਹਨਾਂ ਦੇ ਦੰਦ ਵੀ ਨਹੀਂ ਛੇਤੀ ਉਹ ਡਿੱਗਦੇ ਸੀ, ਉਹਨਾਂ ਦੀਆਂ ਨਿਗਾਹ ਵੀ ਬਹੁਤ ਤੇਜ਼ ਰਹਿੰਦੀ ਸੀ। ਹੁਣ ਇਹ ਚੀਜ਼ ਕਾਰਨ ਕੀ ਹੈ? ਕਾਰਨ ਹੈ ਵੀ ਦੇਸੀ ਖੁਰਾਕਾਂ ਤੇ ਉਹ ਜ਼ਿਆਦਾ ਡਿਪੈਂਡ ਕਰਦੇ ਸੀ। ਅੱਜ ਦੇ ਟਾਈਮ ਦੇ ਵਿੱਚ ਆਪਾਂ ਜਿਹੜੀਆਂ ਹੈਗੀਆਂ ਦਿਖਾਵੇ ਦੇ ਵਿੱਚ ਪੈ ਕੇ ਆਪਾਂ ਵੀ ਮਾਰਕੀਟ ਦੇ ਵਿੱਚ ਜਿਹੜੇ ਪ੍ਰੋਡਕਟ ਪਏ ਹੁੰਦੇ ਆ, ਆਪਾਂ ਉਹ ਲੈਂਦੇ ਹਾਂ ਤੇ ਫਟਾਫਟ ਲਾਉਣ ਦੀ ਕਰਦੇ ਹਾਂ, ਪਰ ਆਪਾਂ ਇਹ ਨਹੀਂ ਸਮਝਦੇ ਵੀ ਇਹਨਾਂ ਦੇ ਨੁਕਸਾਨ ਕੀ ਨੇ। ਸੋ ਜਿਹੜੀ ਇਹ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਆ, ਇਹ ਬਹੁਤ ਵਧੀਆ ਹੈਗੀ, ਇਹਦੇ ਨਾਲ ਵਾਲ ਤੁਹਾਡੇ ਕਾਲੇ ਪੱਕੇ ਹੋਣਗੇ। ਪਰ ਤੁਹਾਨੂੰ ਇਹ ਜਿੰਨਾ ਟਾਈਮ ਮੈਂ ਦੱਸ ਰਹੀ ਹਾਂ ਓਨਾ ਟਾਈਮ ਇਹਨੂੰ ਲਾ ਕੇ ਰੱਖਣਾ ਪਊਗਾ। ਤੇ ਤੁਸੀਂ ਕਿੰਨੇ ਵਾਰ ਲਾਉਣਾ ਇਹਨੂੰ? ਹਫ਼ਤੇ ਦੇ ਵਿੱਚ ਦੋ ਵਾਰੀ ਲਾਉਣਾ। ਹੁਣ ਤੁਸੀਂ ਸੋਚੋਗੇ ਵੀ ਕੀ ਇੱਕ ਵਾਰੀ 'ਚ ਵਾਲ ਕਾਲੇ ਨਹੀਂ ਹੋਣਗੇ? ਦੇਖੋ ਜੀ, ਦੇਸੀ ਚੀਜ਼ ਹੈ, ਜਿਹੜੀ ਦੇਸੀ ਦਵਾਈ ਵੀ ਆਪਾਂ ਲੈਂਦੇ ਹਾਂ ਆਪਾਂ ਨੂੰ ਅਸਰ ਕਰਦੀ ਆ, ਪਰ ਅਸਰ ਹੌਲੀ ਹੌਲੀ ਕਰਦੀ ਆ। ਤੁਸੀਂ ਇਹਨੂੰ ਇੱਕ ਮਹੀਨੇ ਦੇ ਵਿੱਚ 8 ਵਾਰੀ, ਯਾਨੀ ਕਿ ਹਫ਼ਤੇ ਹੁੰਦੇ ਆ 4, ਇੱਕ ਮਹੀਨੇ 'ਚ 4 ਹਫ਼ਤੇ ਹੁੰਦੇ ਆ, ਤਾਂ ਦੋ ਦੋ ਵਾਰੀ ਇੱਕ ਹਫ਼ਤੇ 'ਚ ਲਾਇਆ ਤਾਂ 8 ਵਾਰੀ ਹੋ ਗਿਆ। ਪਰ ਇੱਕ ਗੱਲ ਦੀ ਗਰੰਟੀ ਦਿੰਦੀ ਹਾਂ, 8 ਵਾਰੀ ਲਾਉਣ ਤੋਂ ਬਾਅਦ ਤੁਸੀਂ ਆਪ ਕਹੋਗੇ ਕਿ ਜਿਹੜੇ ਤੁਹਾਡੇ ਵਾਲ ਨੇ ਉਹ ਜਿਵੇਂ ਟੀਵੀ ਦੇ ਵਿੱਚ ਨਹੀਂ ਹੁੰਦੇ, ਕਿੰਨੇ ਸ਼ਾਈਨੀ ਵਾਲ ਹੁੰਦੇ ਆ ਉਹਨਾਂ ਦੇ, ਕਿੰਨੇ ਸਿਲਕੀ ਹੁੰਦੇ ਆ, ਕਿੰਨੇ ਸੋਹਣੇ ਹੁੰਦੇ ਆ, ਕਿੰਨੇ ਹੈਲਦੀ ਹੁੰਦੇ ਆ, ਸੇਮ ਉੱਦਾਂ ਦੇ ਵਾਲ ਤੁਹਾਡੇ ਹੋਣੇ ਸ਼ੁਰੂ ਹੋ ਜਾਣਗੇ। ਤੁਸੀਂ ਆਪ ਮਹਿਸੂਸ ਕਰੋਗੇ ਇਹ ਚੀਜ਼, ਜਦੋਂ ਤੁਸੀਂ ਆਪਣੇ ਵਾਲਾਂ ਨੂੰ ਹੱਥ ਲਾਓਗੇ ਨਾ, ਤੁਹਾਨੂੰ ਉਹ ਮੁਲਾਇਮ ਮੁਲਾਇਮ ਲੱਗਣਗੇ, ਜਿਹੜਾ ਰੁੱਖਾਪਨ ਉਹ ਵਾਲਾਂ ਦਾ ਉਹ ਬਿਲਕੁਲ ਚਲਿਆ ਜਾਊਗਾ, ਕਿਉਂਕਿ ਇਹ ਸਾਰੀਆਂ ਚੀਜ਼ਾਂ ਹੀ ਵਾਲਾਂ ਦੇ ਵਾਸਤੇ ਬਹੁਤ ਹੀ ਜ਼ਿਆਦਾ ਗੁਣਾਕਾਰੀ ਆ। ਹਰ ਇੱਕ ਚੀਜ਼ ਦੇ ਆਪਣੇ ਗੁਣ ਨੇ, ਹਰ ਇੱਕ ਚੀਜ਼ ਆਪਣੇ ਤੌਰ ਤੇ ਜਿਹੜਾ ਵਾਲਾਂ ਨੂੰ ਗੁਣ ਦਿੰਦੀ ਆ ਤੇ ਹੈਲਦੀ ਕਰਦੀ ਆ, ਠੀਕ ਹੈ ਜੀ। ਸੋ ਤੁਸੀਂ ਇਹਨੂੰ ਜਿਸ ਤਰੀਕੇ ਨਾਲ ਮੈਂ ਦੱਸਿਆਗਾ ਇਸ ਤਰੀਕੇ ਨਾਲ ਲਾਉਣਾ, ਤੇ ਜਿੰਨਾ ਟਾਈਮ ਮੈਂ ਤੁਹਾਨੂੰ ਦੱਸਿਆ ਤੁਸੀਂ ਇਹਨੂੰ ਹਮੇਸ਼ਾ ਵੀ ਲਗਾ ਸਕਦੇ ਹੋ, ਲਾਉਂਦੇ ਰਹਿ ਸਕਦੇ ਹੋ। ਜ਼ਰੂਰੀ ਨਹੀਂ ਹੈ ਵੀ ਤੁਸੀਂ ਮਹੀਨਾ ਹੀ ਲਾਉਣਾ। ਤੁਸੀਂ ਅਗਰ ਹਮੇਸ਼ਾ ਲਾਉਂਦੇ ਰਹੋਗੇ ਤੁਹਾਡੀ ਜਿਹੜੀ ਵਾਲਾਂ ਦੀ ਪ੍ਰੋਬਲਮ ਅੱਗੇ ਜਾ ਕੇ ਵੀ ਛੇਤੀ ਨਹੀਂ ਆਊਗੀ, ਠੀਕ ਹੈ। ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਦੱਸਣਾ ਭੁੱਲ ਗਈ ਵੀ ਕਿਸ ਏਜ ਤੱਕ ਆਪਾਂ ਇਹਨੂੰ ਲਾਉਣਾ। ਦੇਖੋ ਆਪਣੇ 45, 50 ਦੀ ਉਮਰ ਦੇ ਵਿੱਚ ਆਮ ਧੌਲੇ ਆਉਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਉਹ ਏਜ ਹੁੰਦੀ ਆ ਵੀ ਆਪਣੇ ਵਾਲ ਜਦੋਂ ਚਿੱਟੇ ਹੋਣੇ ਸ਼ੁਰੂ ਹੁੰਦੇ ਆ। ਪਰ ਕਈ ਲੋਕ ਆਪਾਂ ਇਹ ਵੀ ਦੇਖਦੇ ਆ ਵੀ ਉਸ ਏਜ ਦੇ ਵਿੱਚ ਵੀ ਵਾਲ ਜਿਹੜੇ ਕਾਲੇ ਹੁੰਦੇ ਆ, ਉਹਨਾਂ ਦੇ ਚਿੱਟੇ ਨਹੀਂ ਹੁੰਦੇ। ਇੱਕ ਤਾਂ ਹੁੰਦਾ ਜੈਨੇਟਿਕ ਵੀ ਪੀੜ੍ਹੀ ਦਰ ਪੀੜ੍ਹੀ ਆਪਣੇ ਜੇ ਆਪਣੇ ਪਿਛੋਕੜ ਦੇ ਵਿੱਚ ਵਾਲ ਛੇਤੀ ਚਿੱਟੇ ਆਉਂਦੇ ਆ ਤਾਂ ਉਹ ਵੀ ਰੀਜ਼ਨ ਹੋ ਜਾਂਦਾ।
ਦੂਸਰਾ ਕਾਰਨ ਆਪਣੀ ਖੁਰਾਕ ਹੋ ਜਾਂਦੀ ਹੈ। ਹੋ ਸਕਦਾ ਵੀ ਜਿਹਦੇ ਵਾਲ ਹਲੇ ਤੱਕ ਕਾਲੇ ਨੇ, ਉਹ ਹੋ ਸਕਦਾ 50 ਸਾਲ ਦਾ ਹੋਵੇ ਤੇ ਉਹਦੇ ਵਾਲ ਕਾਲੇ ਨੇ ਹਲੇ ਤੱਕ, ਉਹਦੀ ਖੁਰਾਕ ਦਾ ਵੀ ਕਾਰਨ ਹੋ ਸਕਦਾ। ਇਹ ਵੀ ਹੋ ਸਕਦਾ ਵੀ ਉਹਦੀ ਜਿਹੜੀ ਲਾਈਫ ਆ ਉਹ ਟੈਨਸ਼ਨ ਫਰੀ ਆ, ਉਹ ਸਟ੍ਰੈਸ ਨਹੀਂ ਜ਼ਿਆਦਾ ਲੈਂਦਾ। ਉਹਦਾ ਵੀ ਬਹੁਤ ਵੱਡਾ ਅਸਰ ਪੈਂਦਾ ਸਾਡੇ ਸਿਹਤ ਤੇ, ਸਾਡੇ ਵਾਲਾਂ ਤੇ, ਸਾਡੀ ਸਕਿਨ ਤੇ। ਸੋ ਇਹ ਵੀ ਕਾਰਨ ਹੋ ਸਕਦਾ। ਪਰ ਜੇ ਤੁਸੀਂ ਇਸ ਤੋਂ ਥੱਲੀ ਉਮਰ ਦੇ ਹੈਗੇ ਹੋ ਨਾ, ਫਿਰ ਤੁਸੀਂ ਇਹਨੂੰ ਲਾ ਸਕਦੇ ਹੋ। ਇਹ ਜਿਵੇਂ ਆਪਣੇ ਨਾਰਮਲ ਛੋਟੀ ਉਮਰ ਦੇ ਵਿੱਚ ਵਾਲ ਜਿਹੜੇ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਆ, ਉਹਨਾਂ ਵਾਸਤੇ ਤਾਂ ਇਹ ਅੰਮ੍ਰਿਤ ਹੈ, ਠੀਕ ਹੈ ਜੀ। ਤੇ ਉਹਨਾਂ ਨੂੰ ਬਹੁਤ ਜ਼ਿਆਦਾ ਇਹ ਫਾਇਦਾ ਦਿੰਦਾ। ਤੇ ਜੇ ਤੁਸੀਂ ਇਹਨੂੰ ਲਾਉਂਦੇ ਰਹਿੰਦੇ ਹੋ ਹਮੇਸ਼ਾ, ਤਾਂ ਫਿਰ ਹਾਂ, ਇਸ ਚੀਜ਼ ਦੀ ਗਰੰਟੀ ਜ਼ਰੂਰ ਆ ਵੀ ਅੱਗੇ ਜਾ ਕੇ ਤੁਹਾਡੇ ਵਾਲ ਜਿਹੜੇ ਛੇਤੀ ਚਿੱਟੇ ਨਹੀਂ ਆਉਣਗੇ। ਕਿਉਂ? ਕਿਉਂਕਿ ਤੁਹਾਡੇ ਵਾਲਾਂ ਨੂੰ ਜੋ ਖੁਰਾਕ ਚਾਹੀਦੀ ਆ, ਉਹ ਖੁਰਾਕ ਤੁਸੀਂ ਇਹਨਾਂ ਨੂੰ ਦੇ ਰਹੇ ਹੋ। ਤੇ ਬਾਕੀ ਇੱਕ ਚੀਜ਼ ਹਮੇਸ਼ਾ ਧਿਆਨ ਰੱਖਿਆ ਕਰੋ, ਵਾਲਾਂ ਨੂੰ ਸਿਰਫ ਬਾਹਰੋਂ ਖੁਰਾਕ ਦੇਣ ਦਾ ਕੋਈ ਫਾਇਦਾ ਨਹੀਂ, ਅੰਦਰੋਂ ਵੀ ਖੁਰਾਕ ਦੇਣੀ ਜ਼ਰੂਰੀ ਆ। ਸੋ ਔਲਾ ਜ਼ਰੂਰ ਖਾਇਆ ਕਰੋ, ਕਿਸੇ ਵੀ ਤਰੀਕੇ ਨਾਲ ਖਾਓ, ਚਾਹੇ ਜੂਸ ਕੱਢ ਕੇ ਪੀਓ, ਚਾਹੇ ਚਟਨੀ ਬਣਾ ਕੇ ਖਾਓ, ਚਾਹੇ ਅਚਾਰ ਖਾਓ, ਚਾਹੇ ਉਹਦਾ ਮੁਰੱਬਾ ਖਾਓ, ਪਰ ਔਲਾ ਜ਼ਰੂਰ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਕਰੋ। ਇਹਦੇ ਦੋ ਫਾਇਦੇ ਨੇ ਔਲੇ ਦੇ, ਇੱਕ ਤਾਂ ਸਾਡੀਆਂ ਅੱਖਾਂ ਵਾਸਤੇ ਤੇ ਇੱਕ ਸਾਡੇ ਵਾਲਾਂ ਵਾਸਤੇ ਅੰਮ੍ਰਿਤ ਹੈ, ਇੱਕ ਤਰ੍ਹਾਂ ਦਾ ਅੰਮ੍ਰਿਤ ਹੈ ਔਲਾ, ਬਹੁਤ ਹੀ ਗੁਣਾਕਾਰੀ ਹੈ। ਚ ਵਿਟਾਮਿਨ ਸੀ ਹੁੰਦੇ ਨੇ ਬਹੁਤ ਹੀ ਭਰਪੂਰ ਮਾਤਰਾ ਦੇ ਵਿੱਚ। ਜੇ ਤੁਸੀਂ ਕੱਚੇ ਵੀ ਖਾ ਸਕਦੇ ਹੋ ਤਾਂ ਉਹ ਵੀ ਬਹੁਤ ਵਧੀਆ, ਮੈਨੂੰ ਤਾਂ ਵੈਸੇ ਕੱਚੇ ਵੀ ਟੇਸਟੀ ਲੱਗਦੇ, ਮੈਂ ਕੱਚੇ ਵੀ ਖਾ ਲੈਂਦੀ ਹਾਂ ਇਹਨਾਂ ਨੂੰ। ਸੋ ਬਹੁਤ ਹੀ ਵਧੀਆ ਨੇ ਇਹ, ਤੁਸੀਂ ਇਹਨੂੰ ਵੀ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਜ਼ਰੂਰ ਕਰਿਓ। ਤੇ ਬਾਕੀ ਮੈਂ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਵੀ ਕਿਸ ਟਾਈਮ ਲਾਉਣਾ, ਕਿੰਨਾ ਟਾਈਮ ਲਾਉਣਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਨੂੰ ਰੱਖਣਾ ਕਿੰਨਾ ਟਾਈਮ ਹੈ। ਅਗਰ ਤੁਸੀਂ ਇਹਨੂੰ ਬਣਾ ਕੇ ਰੱਖ ਲਿਆ ਕਿਸੇ ਸ਼ੀਸ਼ੀ ਦੇ ਵਿੱਚ, ਤੁਸੀਂ ਇਹਨੂੰ 3 ਮਹੀਨੇ ਤੱਕ ਸਟੋਰ ਕਰਕੇ ਰੱਖ ਸਕਦੇ ਹੋ, ਖਰਾਬ ਨਹੀਂ ਹੁੰਦਾ। 3 ਮਹੀਨੇ ਤੱਕ ਤੁਸੀਂ ਆਪਦਾ ਬਣਾ ਕੇ ਇਹਨੂੰ ਰੱਖ ਸਕਦੇ ਹੋ। ਪਰ ਇੱਕ ਚੀਜ਼ ਦਾ ਧਿਆਨ ਜ਼ਰੂਰ ਰੱਖਿਓ ਵੀ ਜਦੋਂ ਵੀ ਤੁਸੀਂ ਇਹਨੂੰ ਲਾਉਣਾ ਵਾਲਾਂ ਦੇ ਵਿੱਚ, ਤਾਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਚਮਚ ਦੇ ਨਾਲ ਹਿਲਾ ਲਿਓ, ਕਿਉਂਕਿ ਜਿਹੜਾ ਇਹਦੇ ਵਿੱਚ ਆਪਾਂ ਸਮਾਨ ਪਾਇਆ ਉਹ ਜਿਹੜਾ ਗਾੜਾ ਚੀਜ਼ ਹੁੰਦੀ ਹੈ ਨਾ, ਉਹ ਥੱਲੇ ਬੈਠ ਜਾਂਦੀ ਆ, ਫਿਰ ਉੱਪਰ ਉੱਪਰ ਕੱਲਾ ਤੇਲ ਤੇਲ ਰਹਿ ਜੂਗਾ। ਸੋ ਆਪਾਂ ਸਾਰਾ ਕੁਝ ਹੀ ਆਪਣੇ ਵਾਲਾਂ ਦੇ ਵਿੱਚ ਲਾਉਣਾ ਗਾ। ਪਹਿਲਾਂ ਚੰਗੀ ਤਰ੍ਹਾਂ ਚਮਚ ਦੇ ਨਾਲ ਹਿਲਾ ਲਿਓ, ਹਿਲਾ ਕੇ ਫਿਰ ਉਸ ਨੂੰ ਆਪਣੇ ਵਾਲਾਂ ਤੇ ਲਾਇਓ। ਉਸ ਤੋਂ ਬਾਅਦ ਤੁਹਾਡੇ ਵਾਲ ਇੰਨੇ ਜ਼ਿਆਦਾ ਸੋਹਣੇ ਹੋ ਜਾਣਗੇ, ਤੁਸੀਂ ਆਪ ਕਮੈਂਟ ਕਰਕੇ ਕਹੋਗੇ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।